ਸਵਾਗਤ ਹੈ ਦੋਸਤੋ ਤੁਹਾਡਾ Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਪ੍ਰੀਤ ਸਿੰਘ ਜਿਨ੍ਹਾਂ ਦੇ ਫਾਰਮ ਤੇ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਗਾਵਾਂ ਦਿਖਾਵਾਂਗੇ ਤੇ ਪੰਜੇ ਹੀ ਗਾਵਾਂ ਦੋਸਤੋ ਗੱਭਣ ਆ। ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਜਿਹੜੀ ਤਸੱਲੀ ਦੋਸਤੋ ਕਰਨੀ ਹੈ, ਨਰਖ ਪਰਖ ਜਿਹੜੀ ਕਰਨੀ ਪਸ਼ੂ ਦੀ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਸ਼ੁਕਰ ਜੀ।
ਹਾਂਜੀ ਹਾਂਜੀ।
ਬੋਲੀਏ ਐਡਰੈਸ ਵੀਰ ਆਪਣਾ ਇੱਕ ਵਾਰੀ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਨਾਮ ਤੇ ਫੋਨ ਨੰਬਰ ਦੱਸ ਦਿਓ ਵੀਰ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਅੱਜ ਪੰਜ ਗਾਵਾਂ ਪੰਜੇ ਗੱਭਣਾਂ।
ਵੈਸੇ ਖਹਿਰਾ ਸਾਹਿਬ ਗਾਵਾਂ ਦੇ ਸੱਤ ਹੀ, ਦੋ ਸੂਈਆਂ ਸੀ, ਉਹਨਾਂ ਇੱਕ ਵੇਗੀ, ਇੱਕ ਦੀ ਗੱਲ ਚੱਲਣ ਡਈ ਹੈ, ਇਸ ਕਰਕੇ ਉਹ ਆਪਾਂ ਕਿਹੜੀ ਵੀਡੀਓ ਤੇ ਨਹੀਂ ਪਾਉਣੀ ਤੇ ਗਾਹਕ ਆ ਰਹੇ ਆ।
ਅੱਛਾ ਜੀ, ਠੀਕ ਹੈ ਜੀ,
ਤੇ ਇਸ ਵਕਤ ਪੰਜ ਗਾਵਾਂ ਗੱਭਣਾਂ ਆਪਾਂ ਦਿਖਾਉਣੀਆਂ।
ਠੀਕ ਹੈ ਜੀ। ਤੇ ਪੰਜੇ ਗਾਵਾਂ ਮਤਲਬ ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ, ਪੰਜੇ ਹੀ ਸਿਰਾ ਹੀ ਸਮਝ ਲੋਗੇ ਸਾਰੀਆਂ ਹੀ।
ਠੀਕ ਹੈ ਜੀ,
ਹਾਂਜੀ ਹਾਂਜੀ, ਆਪਦੇ ਹਿਸਾਬ ਨਾਲ ਸਾਰੀਆਂ ਚੰਗੀਆਂ।
ਠੀਕ ਹੈ ਜੀ।
ਹਾਂਜੀ।
ਅੱਛਾ, ਜੇ ਕਿਸੇ ਵੀਰ ਨੇ ਦੂਰੋਂ ਨੇੜੋਂ ਆਉਣਾ ਤੇ ਆਪਣੇ ਫਾਰਮ ਦੀ ਲੋਕੇਸ਼ਨ ਆ ਬੁਰਜ ਮਿਲਕ।
ਆਪਣੇ ਫਾਰਮ ਦੀ ਲੋਕੇਸ਼ਨ ਬੁਰਜ ਮਿਲਕ ਫਾਰਮ, ਤੇ ਆਪਣੇ ਮੈਪ ਤੇ ਲੋਕੇਸ਼ਨ ਭਰ ਕੇ ਆ ਸਕਦਾ ਜਿੰਨੇ ਵੀ ਕਿਸੇ ਨੇ ਆਉਣਾ ਹੋਵੇ।
ਠੀਕ ਹੈ ਜੀ, ਮੈਪ ਤੇ ਲੋਕੇਸ਼ਨ ਲੈ ਕੇ ਵੀਰ ਕਿਸੇ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਣੇ ਘਰ ਦੀ ਲੋਕੇਸ਼ਨ ਹੀ ਹੈ ਜੀ।
ਸ਼ੁਰੂ ਕਰੀਏ ਵੀਰ ਇਸ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਇਹਦੀ, ਕਿੰਨਾ ਟਾਈਮ ਖੜਦੀ ਹੈ, ਕਿੰਨਵਾਂ ਸੂਆ ਸੂਣੀ ਹੈ?
ਜੀ ਜੀ। ਇਹ ਦੂਜਾ ਸੂਆ ਸੂਣੀ ਖਹਿਰਾ ਸਾਹਿਬ, ਤੇ ਕੋਈ ਅਜੇ ਹਫਤਾ ਲੈ ਜਾਊਗੀ, ਤੇ ਠੰਡੀ ਸੀਲ ਬਹੁਤ ਚੰਗੀ।
ਹਾਂਜੀ। ਅੱਛਾ, ਇੱਕ ਹਫ਼ਤੇ ਦਾ ਟਾਈਮ ਖੜਦੀ ਹੈ। ਲਓ ਦੋਸਤੋ ਕਰੋ ਚੈੱਕ ਦੇ ਥਣਾਂ ਦੀ ਕੁਆਲਿਟੀ, ਲਾਜਵਾਬ ਦੋਸਤੋ ਥਾਣਾ ਜੀ।
ਵੀਹ ਪਲੱਸ ਇਸ ਨੇ ਦੁੱਧ ਭਰਿਆ ਪਹਿਲੇ ਸੂਏ।
ਠੀਕ ਹੈ ਜੀ,
ਹਾਂਜੀ, ਇਸ ਵਾਰ ਵੀ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ। ਜਰਸੀ ਦੇ ਨਾਲ ਕ੍ਰਾਸ ਆ ਜੀ ਇਹ।
ਠੀਕ ਹੈ ਜੀ। ਬਾਕੀ ਦੋਸਤੋ ਚੰਗੀ ਰਾਜੀ ਆ, ਪੂਰੀ ਜੰਮੀ ਪਲੀ ਆ, ਕਰ ਲਓ ਚੈੱਕ।
ਹਾਂਜੀ।
ਆਰਡਰ ਦੋਸਤੋ ਸੋਹਣਾ ਤਿਆਰ ਕਰੀ ਦੀ। ਸੂਣ ਦੇ ਵਿੱਚ ਟਾਈਮ ਅਜੇ ਵੀਰ ਦੇ ਕਹਿਣ ਮੁਤਾਬਕ ਅੱਠ ਦਿਨ ਪਏ ਆ।
ਹੂੰ ਹੂੰ
ਕ੍ਰੋਸ ਅੰਗ ਦੇ ਵਿੱਚ ਆ ਦੋਸਤੋ ਗਾਂ।
ਜਰਸੀ ਦੇ ਨਾਲ ਕ੍ਰਾਸ ਆ, ਮੂੰਹ ਦੇਖੋ ਜਰਸੀ ਵਾਲਾ ਲੱਗਾ ਵਾ ਗਾਂ ਨੂੰ।
ਹਾਂਜੀ ਹਾਂਜੀ, ਆਹ ਦੋਸਤੋ ਦੀ ਫੇਸ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਲੈ ਜਾਓ ਵੀਰ ਜੀ। ਵੀਹ ਲੀਟਰ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਨੇ ਕਰਮਾਲੀ ਨੇ ਜਿਹੜਾ ਚੁਆਇਆ ਵਾ, ਤੇ ਬਾਕੀ ਦੋਸਤੋ ਐਤਕੀ ਵੱਧ ਦੀ ਉਮੀਦ ਆ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ, ਜਿੱਦਾਂ ਦੀ ਸੇਵਾ ਕਰੋਗੇ।
ਬਾਕੀ ਖਹਿਰਾ ਸਾਹਿਬ ਮੌਸਮ ਚੰਗਾ ਆ ਰਿਹਾ, ਵੀਹ ਪੱਚੀ ਲੀਟਰ ਗਾਂ ਨੂੰ ਆਂਦਾ ਵੀ ਕੁਝ ਨਹੀਂ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਮੁੱਲ ਵੀਰ ਜੀ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਖਹਿਰਾ ਸਾਹਿਬ ਬਿਆਸੀ ਹਜ਼ਾਰ ਰੁਪਈਆ ਤੇ ਅੱਸੀ ਹਜ਼ਾਰ ਦੀ ਆਪਾਂ ਦੇ ਦਾਂਗੇ ਜੀ ਇਹ।
ਬਿਆਸੀ ਹਜ਼ਾਰ ਰੁਪਇਆ ਡਿਮਾਂਡ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਬਈ ਹਰਪ੍ਰੀਤ ਵੀਰ, ਇਸ ਤੋਂ ਅੱਗੇ ਜਿਹੜੀ ਦੋ ਨੰਬਰ ਤੇ ਗਾਂ ਵਾ, ਇਹਦੀ ਕੀ ਡਿਟੇਲ ਹੈ?
ਇਹ ਵੀ ਖਹਿਰਾ ਸਾਹਿਬ ਕ੍ਰਾਸ ਆ, ਗੱਭਣਾ, ਕੋਈ ਦਸ ਦਿਨ ਦਾ ਸਮਾਂ ਲੈਂਦੀ ਹੈ ਜੀ ਇਹ ਵੀ, ਤੇ ਮੂੰਹ ਤੋਂ ਛੇ ਦੰਦ ਆ ਜੀ, ਅਜੇ ਛੇਗੇ ਬਰਾਬਰ ਨਹੀਂ ਕੀਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨੇ ਕਿੰਨਾ ਕੁ ਚਵਾਇਆ ਪਹਿਲੇ ਸੂਏ ਕੋਈ ਪਤਾ?
ਇਹਨੇ ਕੋਈ ਖਹਿਰਾ ਸਾਹਿਬ ਕੋਈ ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਏ ਚ ਆਇਆ, ਇਸ ਵਾਰ ਚਲੋ ਵੀਹ ਕੁ ਲੀਟਰ ਦੁੱਧ ਭਰ ਦੂਗੀ ਆਰਾਮ ਨਾਲ ਹੀ।
ਠੀਕ ਹੈ ਜੀ।
ਥਣ ਲੇਵਾ ਬਹੁਤ ਸੋਹਣਾ ਲੱਗਾ ਇਹਨੂੰ।
ਆਰਡਰ ਦੋਸਤੋ ਸੋਹਣਾ ਤਿਆਰ ਕਰੀ ਜਾਂਦੀ ਕਰਮਾਂ ਵਾਲੀ, ਅਜੇ ਦਸ ਦਿਨ ਦਾ ਟਾਈਮ ਇਹਦੇ ਸੂਣ ਦੇ ਵਿੱਚ ਪਿਆ ਵਾ। ਇਹ ਵੀ ਕ੍ਰਾਸ ਅੰਗ ਹੈ ਦੋਸਤੋ ਜਰਸੀ ਦੇ ਨਾਲ ਹੀ।
ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣਾ ਇਹਨੂੰ ਵੀ ਇੱਕ ਵਾਰੀ ਗਾਂ।
ਬਾਕੀ ਪ੍ਰਿੰਟ ਚੰਗਾ ਜੀ, ਲਾਲ ਡੱਬੀ ਗਾਂ ਮਿਲਦੀ ਬਹੁਤ ਘੱਟ ਆ।
ਹਾਂਜੀ ਹਾਂਜੀ, ਕੋਈ ਵੀਰ ਐਰ ਸ਼ਹਿਰ ਦੇ ਨਾਲ ਕ੍ਰੋਸ ਲਾ ਲੇ ਜਾਂ ਕੋਈ ਜਰਸੀ ਦੇ ਨਾਲ ਕ੍ਰੋਸ ਲਾ ਸਕਦਾ, ਜਿੱਦਾਂ ਮਰਜ਼ੀ ਤੁਹਾਡੀ ਇਹ ਦੋਸਤੋ ਸੋਚ ਹੈ ਆਪਣੀ।
ਹਾਂਜੀ, ਫੇਸ ਕੁਆਲਿਟੀ ਕਰਾਓ ਜਾ ਕੇ, ਬਿਲਕੁਲ ਨਿਗਾਹ ਮੂੰਹ ਲੱਗਾ ਜੀ।
ਆਹ ਲਓ ਜੀ, ਕਰੋ ਚੈੱਕ ਦੋਸਤੋ ਫੇਸ ਕੁਆਲਿਟੀ ਦੀ। ਅਜੇ ਦੋਸਤੋ ਵਲ ਢਿੱਲਾਂ ਹਵਾਨੇ ਦੇ ਵਿੱਚ ਜਿਹੜੀਆਂ ਕਾਫੀ ਪਈਆਂ ਵਾ। ਲਿਆ ਵੀਰ ਮੋੜ ਦਾ। ਇਹ ਵੀ ਦੋਸਤੋ ਚੰਗੀ ਰਾਜੀ ਆ, ਪੂਰੀ ਜੰਮੀ ਪਲੀ ਆ। ਚੰਗੇ ਕਿਸੇ ਸ਼ੌਕੀਨ ਵੀਰ ਨੇ ਸਾਂਭੀ ਆ ਦੋਸਤੋ। ਪਸ਼ੂ ਇਹੋ ਜਿਹਾ ਦੋਸਤੋ ਜਦੋਂ ਸਾਂਭਿਆ ਹੋਵੇ ਤਾਂ ਮੁੱਲ ਚੰਗਾ ਵਟਿਆ ਜਾਂਦਾ। ਬਾਕੀ ਮੁੱਲ ਆਪਾਂ ਦੋਸਤੋ ਵੀਰ ਤੋਂ ਇਹਦਾ ਵੀ ਕਨਫਰਮ ਕਰ ਲੈਂਦੇ ਹਾਂ। ਹਰਪ੍ਰੀਤ ਵੀਰੇ, ਇਹਦਾ ਕੀ ਮੁੱਲ ਕਰਦੇ?
ਇਹਦਾ ਖੈਰਾ ਸਾਹਿਬ ਪਝੱਤਰ ਹਜ਼ਾਰ ਰੁਪਇਆ, ਸੱਤਰ ਹਜ਼ਾਰ ਦੇ ਦਾਂਗੇ ਆ ਨਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਪਝੱਤਰ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖਤੀ ਇਸ ਗਾਂ ਦੀ। ਸੱਤਰ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਤਸੱਲੀ ਜਿਹੜੀ ਦੋਸਤੋ ਤੁਸੀਂ ਆਪ ਆਪਣੀ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਵੀਰ ਤਿੰਨ ਨੰਬਰ ਗਾਂ ਦੀ ਕੀ ਡਿਟੇਲ ਹੈ?
ਇਹ ਵੀ ਗੱਭਣ ਆ ਜੀ, ਦੋਵੇਂ ਇੱਕੇ ਘਰੋਂ ਹੀ ਆਈਆਂ ਵਾ ਆਪਣੀਆਂ ਇਹ ਵੈੜਾਂ।
ਅੱਛਾ ਜੀ।
ਇਹ ਵੀ ਕੋਈ ਸਤਾਰਾਂ ਅਠਾਰਾਂ ਲੀਟਰ ਦੁੱਧ ਭਰਿਆ, ਸੂੰਦੀਆਂ ਇਕੱਠੀਆਂ ਹੀ, ਕੋਈ ਹਫਤਾ ਸਾਤ ਦਸ ਦਿਨ ਦਾ ਸਮਾਂ ਹੀ ਇਹ ਲੈਂਦੀ ਹੈ ਜੀ।
ਅੱਛਾ, ਇਹ ਵੀਰ ਕਿੰਨਾ ਸੂਆ ਸੂਣੀ?
ਇਹ ਵੀ ਦੂਜਾ ਸੂਆ ਜੀ, ਇਹ ਵੀ ਬਰਾਬਰ ਹੀ ਆ, ਦੰਦ ਦੋਵਾਂ ਦੇ ਬਰਾਬਰ ਆ ਜੀ, ਦੋਵਾਂ ਦੇ ਬਰਾਬਰ ਨਹੀਂ ਕੀਤੇ ਛਿੱਗੇ ਦੰਦ।
ਛਿੱਗੀਆਂ ਹੀ ਦੋਵੇਂ। ਅੱਛਾ, ਛਿੱਗੀਆਂ ਜੀ ਹੋਈਆਂ ਨਹੀਂ।
ਹਾਂਜੀ ਹਾਂਜੀ,
ਠੀਕ ਹੈ ਜੀ, ਤੋਰੀਏ ਵੀਰ ਇਹਨੂੰ। ਦੋਸਤੋ ਦੋਵੇਂ ਗਾਵਾਂ ਵੀਰ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ ਡਿਟੇਲ ਵੀ ਛੇ ਦੰਦ ਅਜੇ ਪੂਰੇ ਨਹੀਂ ਹੋਏ ਇਹਨਾਂ ਦੇ। ਬਾਕੀ ਦੋਸਤੋ ਪ੍ਰਿੰਟ ਇਸ ਗਾਂ ਦਾ ਵੀ ਚੰਗਾ ਤੇ ਜਿਹੜਾ ਆਰਡਰ ਦੀ ਕੁਆਲਿਟੀ ਹੈ, ਜਿਹੜੀ ਬਣਾਵਟ ਸੋਹਣੀ ਤਿਆਰ ਕਰੀ ਜਾਂਦੀ ਹੈ।
ਇੱਕੇ ਫਾਰਮ ਦੇ ਵਿੱਚ ਇੱਕੇ ਘਰੋਂ ਆਪਾਂ ਲਈਆਂ।
ਠੀਕ ਹੈ ਜੀ। ਅਜੇ ਦੋਸਤੋ ਜਿਹੜੀਆਂ ਵਲ ਢਿੱਲਾਂ ਪਈਆਂ ਨੇ ਸੂੰਦੇ ਸਮੇਂ ਤੱਕ ਪੂਰੀਆਂ ਦੋਸਤੋ ਐਂ ਕੱਢ ਲੈਣੀਆਂ।
ਬਾਕੀ ਕਿਸੇ ਨੇ ਜੋੜਾ ਹੀ ਲੈਣਾ ਹੋਵੇ, ਜੋੜਾ ਹੀ ਚੰਗਾ ਇੱਕੇ ਰਕਮ ਦਾ ਜੀ।
ਠੀਕ ਹੈ ਜੀ। ਇਹ ਵੀ ਦੋਸਤੋ ਕ੍ਰੋਸ ਅੰਗ ਦੇ ਨਾਲ ਹੀ ਆਉਂਦੀ ਹੈ। ਇਹਦੇ ਥਣਾਂ ਤੇ ਮੈਂ ਸ਼ੇਪ ਚੈੱਕ ਕਰਵਾ ਦੇਣਾ ਉਲਟ ਬਹਿਣੀ ਵਾਲੇ ਪਾਸੇ ਤੋਂ। ਲਓ ਜੀ ਦੋਸਤੋ, ਕਰ ਲਓ ਚੈੱਕ ਥਣ ਦੋਸਤੋ।
ਥਾਣ ਸਾਰੀਆਂ ਦੇ ਚੰਗਾ ਹੱਥੀ ਜਵਾਈ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਥਣ ਲੱਗੇ।
ਹਾਂਜੀ ਹਾਂਜੀ,
ਅੱਛਾ ਹਰਪ੍ਰੀਤ ਵੀਰੇ, ਇਹਦਾ ਮੁੱਲ?
ਮੁੱਲ ਸੇਮ ਆ ਜੀ ਇਹਦਾ, ਪਝੱਤਰ ਹਜ਼ਾਰ ਰੁਪਇਆ, ਸੱਤਰ ਦੀ ਇਹ ਦੇ ਦਾਂਗੇ ਜੀ।
ਅੱਛਾ ਜੀ, ਸੱਤਰ ਦੀ ਹੈ।
ਹਾਂਜੀ ਹਾਂਜੀ, ਜਾਣੀ ਕਿ ਜੋੜਾ ਹੀ ਕਿਸੇ ਨੇ ਲੈਣਾ ਹੋਊ ਤੇ ਇੱਕ ਪੈਂਤੀ ਦਾ ਆਪਾਂ ਜੋੜਾ ਦੇਣਾ, ਵੈਸੇ ਇੱਕ ਚਾਲੀ ਬਣਦਾ ਦੋਵਾਂ ਦਾ।
ਅੱਛਾ, ਹਾਂਜੀ ਹਾਂਜੀ, ਬਣਦਾ ਇੱਕ ਚਾਲੀ।
ਹਾਂਜੀ ਹਾਂਜੀ,
ਠੀਕ ਹੈ ਜੀ। ਦੋਵਾਂ ਗਾਵਾਂ ਦੇ ਦੋਸਤੋ ਮੁੱਲ ਵੀਰ ਨੇ ਸੱਤਰ ਸੱਤਰ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਮਾਨ ਤਾਨ ਜਿਹੜਾ ਮੌਕੇ ਤੇ ਥੋੜਾ ਬੜਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀ ਜਿਹੜੀ ਚਾਰ ਨੰਬਰ ਤੇ ਗਾਂ, ਇਹਦੀ ਕੀ ਡਿਟੇਲ ਹੈ?
ਇਹ ਵੀ ਗੱਭਣਾ ਖੈਰਾ ਸਾਹਿਬ, ਕੋਈ ਪੰਜ ਚਾਰ ਦਿਨ ਦਾ ਸਮਾਂ ਲਊਗੀ ਜੀ।
ਕਿੰਨਾ ਟਾਈਮ ਖੜਦੀ ਵੀਰੇ? ਅੱਛਾ, ਇਹ ਕਿੰਨਾ ਸੂਆ ਸੂਣੀ?
ਤਿਆਰੀ ਬਹੁਤ ਸੋਹਣੀ ਕਰੂਗੀ, ਬਾਕੀ ਇਹ ਸਮਾਂ ਪੰਜ ਚਾਰ ਦਿਨ ਲਊ ਤੇ ਦੁੱਧ ਵੀਹ ਲੀਟਰ ਭਰਿਆ ਹੋਇਆ।
ਅੱਛਾ, ਪਹਿਲੇ ਸੂਏ।
ਹਾਂਜੀ, ਦੂਜੇ ਸੂਏ ਤੇ ਹੈ ਕਿ ਤੀਜੇ ਸੂਏ ਸੂਣਾ ਜੀ।
ਅੱਛਾ, ਤੀਜੇ ਸੂਣੀ ਹੈ।
ਹਾਂਜੀ ਹਾਂਜੀ, ਤੇ ਸਾਹੀਵਾਲ ਦੇ ਨਾਲ ਕ੍ਰਾਸ ਆ ਜੀ ਥੋੜੀ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਦੋਸਤੋ ਵੀਹ ਲੀਟਰ ਦੁੱਧ ਇਹਨੇ ਦੂਜੇ ਸੂਏ ਵੀਰ ਕਹਿੰਦਾ ਚਵਾਇਆ। ਆਰਡਰ ਦੀ ਜਿਹੜੀ ਦੋਸਤੋ ਤਿਆਰੀ ਹੈ, ਇਹਨੇ ਬਹੁਤ ਵਧੀਆ ਤਿਆਰ ਕੀਤੀ ਹੈ। ਤੇ ਅਜੇ ਦੋਸਤੋ ਟਾਈਮ ਇਹਦੇ ਸੂਣ ਦੇ ਵਿੱਚ ਪਿਆ ਵਾ, ਸੂੰਦੇ ਸਮੇਂ ਤੱਕ ਜਿਹੜਾ ਆਰਡਰ ਇਹਨੇ ਬਹੁਤ ਵਧੀਆ ਤਿਆਰ ਕਰ ਲੈਣਾ।
ਇਹ ਦੋਸਤੋ ਸਾਹੀਵਾਲ ਨਾਲ ਕ੍ਰਾਸ ਆਉਂਦੀ ਹੈ। ਥਣਾ ਥਣਾ ਦੋਸਤੋ ਕੁਆਲਿਟੀ ਦੀ ਚੈੱਕ ਕਰ ਲਓ, ਲਾ ਜਵਾਬ ਥਣ ਦੋਸਤੋ ਲੱਗਾ ਇਹਨੂੰ ਗਾਂ ਨੂੰ। ਨਾੜਾਂ ਜਿਹੜੀਆਂ ਦੋਸਤੋ ਹਵਾਨੇ ਤੇ ਤੁਸੀਂ ਚੈੱਕ ਕਰ ਸਕਦੇ ਜੀ ਤੇ।
ਅਜੇ ਹੋਰ ਸੁੰਦੀ ਸੁੰਦੀ ਇਹਨੇ ਖਹਿਰਾ ਸਾਹਿਬ ਕਿ ਤੁਰਿਆ ਨਹੀਂ ਜਾਣਾ, ਇੰਨੀ ਬਣ ਜਾਣਾ ਵਾ।
ਹਾਂਜੀ ਹਾਂਜੀ, ਲਓ ਦੋਸਤੋ ਕਰੋ ਚੈੱਕ। ਪੂਰਾ ਦੋਸਤੋ ਜੋਸ਼ ਵਾਲਾ ਆਰਡਰ ਤਿਆਰ ਕੀਤਾ ਇਹਨੇ ਕਰਮਾਂ ਵਾਲੀ ਨੇ।
ਬਾਕੀ ਕੋਈ ਲਿੱਸੀ ਫਿੱਕੀ ਨਹੀਂ ਕਿਸੇ ਗੱਲੋਂ ਵੀ।
ਹਾਂਜੀ ਹਾਂਜੀ। ਤੇ ਹਰਪ੍ਰੀਤ ਜੀ, ਇਹਦਾ ਕੀ ਮੁੱਲ ਹੈ?
ਮੁੱਲ ਖਹਿਰਾ ਸਾਹਿਬ ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਹੀ ਆ ਜੀ, ਤੇ ਸੱਤਰ ਹਜ਼ਾਰ ਦੀ ਇਹ ਦੇਣੀ ਹੈ ਜੀ।
ਅੱਛਾ ਜੀ, ਤੇ ਮੁੱਲ ਜਾਣੀ ਕਿ ਤਿੰਨਾਂ ਦਾ ਸੇਮ ਹੀ ਹੈ।
ਤਿੰਨਾਂ ਦਾ ਬਣ ਗਈ ਸੇਮ ਹੀ ਆ। ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਸੱਤਰ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਦੋਸਤੋ ਡਿਮਾਂਡ ਇਹਨੇ ਵੀਰ ਨੇ ਰੱਖੀ ਆ, ਤੇ ਥੋੜਾ ਬੜਾ ਮਾਨਤਾਨ ਮੌਕੇ ਤੇ ਜ਼ਰੂਰ ਹੋਵੇ। ਜੇ ਕੋਈ ਵੀਰ ਤਿੰਨੇ ਗਾਵਾਂ ਵੀਰ ਖਰੀਦਦਾ ਸੱਤਰ ਸੱਤਰ ਹਜ਼ਾਰ ਦੀ ਨਹੀਂ ਤੇ ਫਿਰ ਕਿੰਨਾ ਕੁ ਹੋ ਸਕਦਾ?
ਫੇਰ ਤਿੰਨਾਂ ਦਾ ਆਪਾਂ ਜੀ ਖਹਿਰਾ ਸਾਹਿਬ ਦਸ ਹਜ਼ਾਰ ਰੁਪਈਆ ਲੈਸ ਕਰਾਂਗੇ ਤਿੰਨਾਂ ਦੇ ਵਿੱਚੋਂ ਹੀ।
ਵੈਸੇ ਦੋ ਲੱਖ ਦਸ ਹਜ਼ਾਰ ਬਣਦਾ। ਅੱਛਾ, ਦੋ ਲੱਖ ਦੀ ਪੂਰੀ। ਠੀਕ ਹੈ ਜੀ,
ਯਾਨੀ ਕਿ ਕੋਈ ਮੰਨ ਲਓ ਤੁਸੀਂ ਆਪੇ ਹਿਸਾਬ ਲਾ ਲਓ ਕਿ ਦੋ ਲੱਖ ਮੇਰੇ ਖਿਆਲ ਨਾਲ ਦਸ ਹਜ਼ਾਰ ਰੁਪਈਆ ਬਣਦਾ, ਤੇ ਦੋ ਲੱਖ ਦੀਆਂ ਤਿੰਨੇ ਦੇ ਦਾਂਗੇ ਜੀ।
ਦਸ ਹਜ਼ਾਰ ਬਣਦਾ। ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ।
ਇਸ ਤੋਂ ਅੱਗੇ ਪੰਜ ਨੰਬਰ ਦੀ ਡਿਟੇਲ ਵੀ ਦੱਸੀ, ਇਹ ਗਾਂ ਜਿਹੜੀ ਇਹਦਾ ਬਹੁਤ।
ਇਹ ਫਾਰਮ ਵਾਲੀ ਖਹਿਰਾ ਸਾਹਿਬ ਵੈੜ ਆ।
ਹਾਂਜੀ
ਇੱਕ ਥੋੜਾ ਜਿਹਾ ਆਪਾਂ ਨਗੀਨਾ ਵੈਸੇ ਸ਼ੌਂਕ ਨਾਲ ਲੈਂਦੇ, ਵੱਡੀ ਵੈੜ ਮਿਲਦੀ ਤਾਂ ਨਹੀਂ ਆ, ਕੋਸ਼ਿਸ਼ ਕਰੀਦੀ ਵੀ ਵੱਡੀ ਤੋਂ ਵੱਡੀ ਲਈਏ।
ਹਾਂਜੀ ਹਾਂਜੀ ਹਾਂਜੀ।
ਇਹ ਵੈੜ ਆਈ ਵੀ ਅਜੇ ਘੰਟਾ ਕੀ ਹੋਇਆ, ਚੰਗੇ ਰਿਕਾਰਡ ਵਾਲੀ ਵੈੜ ਆਈ ਇਹ।
ਅੱਛਾ ਜੀ,
ਪਰ ਪਹਿਲੇ ਸੂਏ ਨੇ ਅਠਾਈ ਤੋਂ ਤੀਹ ਲੀਟਰ ਦੁੱਧ ਭਰਿਆ ਜੀ, ਤੇ ਦੂਜੇ ਸੂਏ ਵਾਸਤੇ ਗੱਭਣਾ ਕੋਈ ਅਜੇ ਹਫਤਾ ਦਸ ਦਿਨ ਲੈ ਜਾਊਗੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਜਿਹੜੀ ਆਰਡਰ ਦੀ ਨੇ ਤਿਆਰੀ ਤਿਆਰ ਕੀਤੀ ਹੈ, ਸੋਹਣੀ ਤਿਆਰ ਕੀਤੀ ਆ। ਦੇ ਹਵਾਨੇ ਤੇ ਨਾਲਾਂ ਨੂਲਾਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੀ। ਫਾਰਮ ਵਾਲੀ ਗਾਂ ਵਾ ਦੋਸਤੋ, ਪੂਰਾ ਕੱਦ ਕਾਠ ਤੇ ਪੂਰੀ ਫੁੱਲ ਬਰੀਡ।
ਅਜੇ ਕਿਉਂ ਆਈ ਥੋੜਾ ਚਿਰ ਹੋਇਆ ਵਾ, ਇਸ ਕਰਕੇ ਥੋੜੀ ਜਿਹੀ ਭੁੱਖੀ ਲੱਗੂ, ਕਿਉਂ ਆਈ ਦੂਰੋਂ ਆ, ਪਿੰਡ ਦੇ ਵਿੱਚ ਆਈ ਵੈੜ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਗਾਂ ਦਾ ਕੱਦ ਕਾਠ ਤੇ ਤੇ ਹਾਂਜੀ ਹਾਂਜੀ, ਇਹ ਲੈਂਥ ਇਹਦੀ ਦੋਸਤੋ ਚੈੱਕ ਕਰ ਲਓ ਤੁਸੀਂ ਆਪ।
ਬਾਕੀ ਹਾਈਟ ਵੇ ਦੇਖ ਲਓ ਕਿੰਨੀ ਇਹਦੀ। ਹਾਂਜੀ।
ਲਓ ਦੋਸਤੋ ਦੂਜੇ ਬੰਨੇ ਵੀਰ ਦੇ ਮੋਢਿਆਂ ਤੱਕ ਬਰਾਬਰ ਆਉਂਦੀ ਹੈ।
ਪੂਰੀ ਬਰੀਡ ਵਾਲੀ ਵੈੜ ਆ ਜੀ।
ਪੂਰੀ ਦੋਸਤੋ ਫੁੱਲ ਬਰੀਡ ਹੈ।
ਚੰਗੇ ਫਾਰਮ 'ਚ ਚਲੇ ਜੇ ਤੇ ਮੇਰੇ ਖਿਆਲ ਨਾਲ ਤੀਹ ਤੋਂ ਬਾਹਰ ਦੁੱਧ ਪਾ ਦੂਗੀ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਥਣਾ ਥਣਾ ਦੋਸਤੋ ਜਿਹੜਾ ਆਰਡਰ ਤਿਆਰ ਕਰੀ ਇਹਦੀ ਕਰਮਾਂ ਵਾਲੀ ਸੋਹਣਾ ਪੂਰਾ ਜੋਸ਼ ਵਾਲਾ ਆਰਡਰ ਤਿਆਰ ਹੈ।
ਬਾਕੀ ਕਹਿ ਠੰਡੀ ਸੀਲ ਕਰਮਾਂ ਵਾਲੀ ਜੀ।
ਹਾਂਜੀ, ਆਹ ਦੋਸਤੋ ਥਣਾਂ ਦੀ ਇਹਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਤੁਸੀਂ। ਮਿਲਕ ਵੈਨ ਦੋਸਤੋ ਬੜੀ ਲਾਜਵਾਬ ਲੱਗੀ ਨੂੰ, ਬਹੁਤ ਮੋਟੀ ਹੈ ਜੀ। ਅੱਛਾ ਹਰਪ੍ਰੀਤ,
ਫਾਰਮ ਦੇ ਵਿੱਚ ਖੁੱਲੀ ਰਹੀ ਖਹਿਰਾ ਸਾਹਿਬ, ਚਲੋ ਆਪਾਂ ਰੱਸਾ ਪਾਇਆ ਇੱਥੇ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਵੀਰੇ ਇਹਦਾ ਕੀ ਮੁੱਲ?
ਇਹਦਾ ਮੁੱਲ ਖਹਿਰਾ ਸਾਹਿਬ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਤੇ ਇੱਕ ਪੰਜ ਦੀ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਦੋਸਤੋ,
ਥੋੜੀ ਤੁਹਾਨੂੰ ਪਤਾ ਵੀ ਚੰਗੇ ਦੁੱਧ ਵਾਲੀਆਂ ਵਹਿੜਾਂ ਥੋੜੀ ਕੀਮਤ ਨਾਲ ਹੀ ਮਿਲਦੀਆਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ
ਮੁੱਲ ਦੋਸਤੋ ਵੀਰ ਨੇ ਇੱਕ ਦਸ ਡਿਮਾਂਡ ਰੱਖੀ ਹੈ, ਇੱਕ ਪੰਜ ਦੇ ਵਿੱਚੋਂ ਵੀਰ ਕਹਿੰਦਾ ਮੌਕੇ ਤੇ ਥੋੜਾ ਬੜਾ ਹਲਕਾ ਫੁਲਕਾ ਮਾਨਤਾਨ ਜ਼ਰੂਰ ਹੋਊਗਾ। ਪੰਜ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਤੇ ਪੰਜੇ ਜਿਹੜੀਆਂ ਗਾਵਾਂ ਦੋਸਤੋ ਗੱਭਣ ਤੇ ਚੰਗੀ ਬਰੀਡ ਵਾਲੀਆਂ ਗਾਵਾਂ ਦੋਸਤੋ ਪੰਜੇ। ਦੋਸਤੋ ਟਿੱਪ ਕੇ ਥਣਾਂ ਦੀਆਂ ਚੈੱਕ ਪਾਸ ਕਰਕੇ ਜਿਹੜੇ ਵੀਰ ਨੇ ਖਰੀਦਣੀ ਆਪਣੀ ਤਸੱਲੀ ਜ਼ਰੂਰ ਜ਼ਰੂਰ ਕਰ ਲਿਆ ਕਰੋ। ਬਾਕੀ ਦੋਸਤੋ ਵੀਡੀਓ ਦੇ ਵਿੱਚ ਹਰ ਵਾਰ ਇਹੀ ਬੇਨਤੀ ਹੁੰਦੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਜਿਹੜੀ ਨਿਰਖ ਪਰਖ ਕਰਨੀ ਤੁਸੀਂ ਆਪ ਕਰਨੀ ਹੈ।
ਹਾਂਜੀ। ਜਿਹੜਾ ਕੋਈ ਵੀਰ ਆ ਸਕਦਾ ਉਹ ਆਪਣੀ ਇੱਥੇ ਟਿੱਪ ਕੇ ਤਸੱਲੀ ਕਰ ਲਏ, ਜਿਹੜਾ ਆਨਲਾਈਨ ਮੰਗਾਉਂਦਾ ਉਹ ਮੇਰਾ ਵੀਰ ਗੱਡੀ ਤੋਂ ਲਾਹੁੰਦਿਆਂ ਆਪਣੀ ਟਿੱਪ ਕੇ ਤਸੱਲੀ ਕਰ ਲਏ, ਤੇ ਬਾਕੀ ਆਪਣੀ ਪਿੱਛੇ ਦੀ ਜਵਾਬਦਾਰੀ ਰਹੂਗੀ, ਬਾਕੀ ਅੱਗੇ ਉਹਦੇ ਕਰਮ।
ਹਾਂਜੀ ਹਾਂਜੀ, ਠੀਕ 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 ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਬਸ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।